ਆਪਣੇ ਵਿਚਕਾਰ ਪਹੁੰਚ ਗਏ ਨੇ ਤੇ ਸਭ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਵੀਰੋ, ਸਿਰਫ ਤੇ ਸਿਰਫ 3 ਦਿਨ ਰਹਿ ਗਏ ਨੇ, ਮਹੀਨਾ ਡੇਢ ਮਹੀਨਾ ਹੋ ਗਿਆ ਪੂਰਾ ਜਿਹੜਾ ਹੈ ਅੱਜ ਅਖਾੜਾ ਇਲੈਕਸ਼ਨ ਦਾ ਭਖ ਚੁੱਕਾ ਹੈ। ਤੇ ਬਾਰ-ਬਾਰ ਤੁਹਾਨੂੰ ਇਹੀ ਬੇਨਤੀ, ਅੱਜ ਤੁਹਾਡੇ ਅੱਗੇ ਇੱਕ ਬੇਨਤੀ ਕਰਨ ਆਏ ਨੇ, ਤੁਸੀਂ ਜੇ ਬੇਨਤੀ ਪ੍ਰਵਾਨ ਕਰਦੇ ਆ ਸਰਦਾਰ ਜਸਵੀਰ ਸਿੰਘ ਜੀ ਗੜੀ ਜੀ ਨੂੰ ਬਹੁਜਨ ਸਮਾਜ ਪਾਰਟੀ ਨੇ ਜੋ ਸਾਨੂੰ ਕੈਂਡੀਡੇਟ ਸ੍ਰੀ ਅਨੰਦਪੁਰ ਸਾਹਿਬ ਹਲਕੇ ਤੋਂ ਦਿੱਤਾ ਹੈ, ਇਹਨੂੰ ਇੱਕ ਇੱਕ ਵੋਟ ਪਾ ਕੇ ਆਪਾਂ ਜਿਤਾਉਣਾ ਤੇ ਕਾਮਯਾਬ ਕਰਨਾ ਹੈ। ਦੂਜੇ ਪਾਸੇ ਧਨਾਢ ਲੋਕ ਜੋ 70 ਸਾਲ ਤੋਂ ਆਪਣਾ ਜੋਕਾਂ ਵਾਂਗੂ ਖੂਨ ਚੂਸ ਰਹੇ ਨੇ ਤੇ ਉਹ ਲੱਗੇ ਹੋਏ ਨੇ। ਜਿਵੇਂ ਗੱਲ ਇੱਥੇ ਕਾਂਗਰਸ ਦੀ ਕਰ ਲਈਏ, ਅਕਾਲੀ ਦਲ ਦੀ ਕਰ ਲਈਏ, ਮੈਂ ਗੜੀ ਸਾਹਿਬ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ, ਹਰਭਜਨ ਸਿੰਘ ਜੀ ਧਿਆਨ 'ਚ ਲਿਆਉਣਾ ਚਾਹੁੰਦਾ ਸਾਰਿਆਂ ਦੇ, ਇਸ ਪਿੰਡ ਦੇ 85 ਕਿੱਲੇ ਜ਼ਮੀਨ ਦੇ ਹੈ। ਸ਼ਾਮਲਾਟ ਪਹਿਲਾਂ ਸਰਪੰਚ ਇੱਥੇ ਦੀ ਬਲਵਿੰਦਰ ਕੌਰ ਹੁੰਦੀ ਸੀ, ਉਹਦਾ ਘਰ ਵਾਲਾ ਬਹਾਦਰ ਸਿੰਘ ਪੰਚ ਹੁੰਦਾ ਸੀ, ਮੈਂ ਪੰਚਾਇਤ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਸੀ, 3 ਟਰਮਾਂ 'ਚ ਰਿਹਾ। ਪਰ ਇਸ ਪਿੰਡ ਨੂੰ ਜਿਹੜਾ ਪਿਛਲੇ ਲੀਡਰਾਂ ਨੇ ਸਾਡੇ ਕਾਂਗਰਸ ਅਕਾਲੀਆਂ ਨੇ ਖਾਇਆ, ਉਹ ਪਿੰਡ ਤੋਂ ਬਹੁਤ ਔਖੀ ਜਿਹੜੀ ਇਹਦੀ ਜ਼ਮੀਨ ਬਚਾ ਰਹੇ ਨੇ ਅਸੀਂ ਇਸ ਪਿੰਡ ਦੀ। ਤੇ ਇੱਥੇ ਤੱਕ ਕਿ ਬਲਵੰਤ ਸਿੰਘ ਰਾਮੋਵਾਲੀਆ ਹਲਕਾ ਇੰਚਾਰਜ ਹੁੰਦਾ ਸੀ ਅਕਾਲੀ ਦਲ ਦਾ, ਉਹਨੇ ਇਸ ਪਿੰਡ ਦੀ ਪੰਚਾਇਤ ਨੂੰ, ਪਿੰਡ ਦੀ ਨੂੰ ਬੰਦ ਕਰਕੇ ਕੋਠੀ 'ਚ ਦੇਖੋ ਕਿਵੇਂ ਮਤਾ ਪਵਾਉਂਦਾ 10 ਕਿੱਲਿਆਂ ਦਾ, 10 ਕਿੱਲਿਆਂ ਦਾ ਮਤਾ ਪਵਾ ਕੇ ਟਰਸਟ ਨੂੰ ਦਾਨ ਦਾ ਮਤਾ ਪਵਾ ਲਿਆ। ਤੇ ਜਿਵੇਂ ਬੀਡੀਪੀਓ, ਡੀਡੀਪੀਓ, ਸਾਰੇ ਪ੍ਰਸ਼ਾਸਨ ਉੱਥੇ ਕੋਠੀ ਸੈਕਟਰ 33 ਪਹੁੰਚ ਗਈ। ਤੇ ਇਸੇ ਪਿੰਡ ਦਾ ਸਰਪੰਚ ਬਹਾਦਰ ਸਿੰਘ ਤੇ ਉਹਦੇ ਘਰਵਾਲੀ ਬਲਵਿੰਦਰ ਕੌਰ ਮੇਰੇ ਕੋਲ ਸਵੇਰੇ ਪਹੁੰਚ ਗਏ ਨੇ ਵੀ ਪ੍ਰਧਾਨ ਜੀ, ਸਾਡੇ ਜ਼ਮੀਨ ਦੀ ਰਾਤ ਇੱਕ ਹਲਕਾ ਇੰਚਾਰਜ ਅਕਾਲੀ ਦਲ ਨੇ ਇੱਕ ਸਾਡਾ ਮਤਾ ਪਵਾ ਲਿਆ 10 ਕਿੱਲਿਆਂ ਦਾ। ਇਸ ਪਿੰਡ ਦੀ 1 ਏਕੜ ਜ਼ਮੀਨ 10 ਕਰੋੜ ਦੀ ਹੈ, ਜੇ 10 ਕਿੱਲੇ ਜਾਂਦੇ ਤਾਂ 100 ਕਰੋੜ ਰੁਪਏ ਦਾ ਰਾਤ ਮਤਾ ਪਵਾ ਲਿਆ। ਅਸੀਂ ਜੇ ਦਾਨ ਚਲੇਗੀ ਤਾਂ ਮੈਨੂੰ ਜਾਂ ਤਾਂ ਸਲਵਾਸ ਖਾਣੀ ਪਊਗੀ ਜਾਂ ਗਲਫਰਾਹ ਲੈਣਾ ਪਊਗਾ। ਪਰ ਮੈਂ ਉਸ ਸਰਪੰਚ ਨੂੰ ਕਿਹਾ ਵੀ ਤੇਰੀ ਲੱਤਾਂ ਬਹੁਤ ਚੱਕਣੀਆਂ ਚਾਹੀਦੀਆਂ, ਭਾਰ ਚੱਕਣਾ ਚਾਹੀਦਾ ਸਰਪੰਚ ਸਾਹਿਬ, ਮੈਂ ਤੁਹਾਡੇ ਨਾਲ ਖੜ ਜਾਣਾ, ਪਰ ਤੁਸੀਂ ਦੋਨੇ ਜਣੇ ਮੀਆਂ ਬੀਬੀ ਹਲਫੀਆ ਬਿਆਨ ਦਿਓ, ਐਫੀਡੇਵਿਟ ਦਿਓ ਵੀ ਆਪਣੀ ਤੁਸੀਂ ਕਾਰਵਾਈ ਦੇ ਪਿੱਛੇ ਨਹੀਂ ਹਟੋਗੇ। ਸਰਪੰਚ ਨੇ ਤੇ ਸਰਪੰਚ ਦੇ ਘਰ ਵਾਲੇ ਨੇ, ਬਲਵਿੰਦਰ ਕੌਰ ਨੇ ਤੇ ਬਹਾਦਰ ਸਿੰਘ ਨੇ ਹਲਫੀਆ ਬਿਆਨ ਦਿੱਤਾ। ਤੇ ਦੂਜੇ ਦਿਨ ਪ੍ਰੈਸ ਨੂੰ, ਮੀਡੀਆ ਨੂੰ ਸੱਦਿਆ, ਪ੍ਰੈਸ ਕਾਨਫਰੰਸ ਕੀਤੀ ਤੇ ਅਸੀਂ ਗ੍ਰਾਮ ਸਭਾ ਦਾ ਮਤਾ ਪਾ ਕੇ ਉਸ ਲਟੇਰੇ ਲੀਡਰ ਤੋਂ, ਬਲਵੰਤ ਸਿੰਘ ਰਾਮੋਵਾਲੀਏ ਤੋਂ 10 ਕਿੱਲੇ ਇਸ ਪਿੰਡ ਦੇ ਬਚਾਏ। ਇਸੇ ਤਰ੍ਹਾਂ ਦੁਬਾਰੇ ਕਾਂਗਰਸ ਆ ਗਈ। ਕਾਂਗਰਸ ਨੇ ਜੋ ਹੋਇਆ ਤੁਹਾਡੇ ਸਾਹਮਣੇ ਬੀਤ ਰਿਹਾ ਵੀ ਕੀਤੇ ਇਸ ਪਿੰਡ ਦੇ ਜ਼ਮੀਨ ਦੀ ਅੱਖ ਹੈ, ਇਸ ਕਲੋਨੀ, ਇਸ ਸਾਰੀ ਜ਼ਮੀਨ ਨੂੰ ਹੜੱਪਣਾ ਚਾਹੁੰਦੇ ਨੇ। ਅਸੀਂ ਪੰਚਾਇਤ ਦੀ ਜਿਹੜੀ ਹੈ ਉਹਨੂੰ ਕਹਿੰਦੇ ਮਾਰਕੀਟ ਵੈਲਿਊ ਪਾ ਕੇ ਤੇ ਸਾਡੀ ਹੁਣ ਲੀਜ਼ ਤੇ ਲੈਣ ਵਾਸਤੇ ਲੋਕ ਪਖੰਡ ਬਣਾ ਰਹੇ ਵੀ ਬਾਕੀ ਲੀਜ਼ ਤੇ ਲੈ ਲਈਏ ਜਾਂ ਇਸ ਤਰ੍ਹਾਂ ਕਰ ਲਈਏ। ਆ ਤੁਹਾਡੇ ਕੋਲੇ ਪੰਚਾਇਤ ਘਰ ਬਣਿਆ ਹੋਇਆ ਸੀ, ਪੰਚਾਇਤ ਬੈਠਦੀ ਸੀ। ਆ ਆਮ ਆਦਮੀ ਕਲੀਨਿਕ ਬਣਾਤਾ ਇੱਕ। ਕਲੀਨਿਕ 'ਚ ਮੈਨੂੰ ਲੱਗਦੀ ਪਤਾ ਨਹੀਂ ਕਿੰਨੇ ਕੁ ਬੰਦੇ ਆਉਂਦੇ ਹੋਣਗੇ, ਤੁਸੀਂ ਸਵੇਰੇ ਚੈੱਕ ਕਰ ਸਕਦੇ ਆ ਵੀ ਕਿੰਨੇ ਕੁ ਇਸ ਕਲੀਨਿਕ 'ਚ ਡਾਕਟਰ ਆਉਂਦੇ ਹੋਣਗੇ ਜਾਂ ਮਰੀਜ਼ ਆਉਂਦੇ ਹੋਣਗੇ। ਮੈਨੂੰ ਤਾਂ 2-4 ਦਿਨ ਮੈਂ ਆਇਆ, ਪਰ ਮੈਨੂੰ ਇੱਥੇ ਕੋਈ ਬੰਦਾ ਨਹੀਂ ਰੜਕਿਆ। ਤੇ ਮੈਂ ਪਿਛਲੀ ਸਰਕਾਰਾਂ ਦਾ ਜੇਕਰ ਦੱਸੀਏ ਤਾਂ ਇੱਥੇ ਤਕਰੀਬਨ ਸਾਰੀ ਰਾਤ ਲੱਗ ਜੂਗੀ। ਇਸ ਪਿੰਡ ਨੂੰ ਆਰਟੀਆਈ 'ਚ ਮੇਰੇ ਕੋਲ ਰਿਕਾਰਡ ਪਿਆ, ਅਕਾਲੀਆਂ ਦੀ ਸਰਕਾਰ 'ਚ 6 ਕਰੋੜ ਰੁਪਈਆ ਇਸ ਪਿੰਡ ਨੂੰ ਆਇਆ, ਪਰ ਲੇਕਿਨ ਆਨਾ ਨਹੀਂ ਲੱਗਿਆ। ਇਸੇ ਤਰ੍ਹਾਂ ਲੀਡਰ ਪਲੀਡਰ ਛਕਦੇ ਰਹੇ, ਖਾਂਦੇ ਰਹੇ, ਪਰ ਲੋਕਾਂ ਨੇ ਕਿਸੇ ਵੱਲ ਸਾਰ ਨਹੀਂ ਲਈ। ਅੱਜ ਜਿਵੇਂ ਪਿੰਡ ਦੀ ਹਾਲਤ ਪਈ ਹੈ, ਕਲੋਨੀਆਂ ਦੀ ਹਾਲਤ ਪਈ ਹੈ, ਕਲੋਨੀਆਂ 'ਚ ਕਿੰਨੀ ਗੰਦਗੀ ਹੋਈ ਹੈ, ਪਰ ਤੁਹਾਨੂੰ ਵੋਟਾਂ ਬਟੋਰ ਕੇ ਹੀ ਸਿਰਫ ਵੋਟਾਂ ਵਾਸਤੇ ਵੋਟ ਬੈਂਕ ਵਰਤ ਗਏ, ਉਸ ਤੋਂ ਬਾਅਦ ਤੁਹਾਡੀ ਕੋਈ ਸਾਰ ਨਹੀਂ ਪੁੱਛਦਾ। ਤੇ ਸਾਡੇ ਵਿਚਕਾਰ ਜੋ ਅੱਜ ਸਾਡਾ ਉਮੀਦਵਾਰ ਕੈਂਡੀਡੇਟ ਆਏ ਨੇ ਸ੍ਰੀ ਅਨੰਦਪੁਰ ਸਾਹਿਬ ਤੋਂ ਜਸਵੀਰ ਗੜੀ ਜੀ, ਇਹ ਸਾਡੇ ਗਰੀਬ ਲੋਕਾਂ 'ਚ ਪਲ ਕੇ, ਗਰੀਬ ਲੋਕਾਂ 'ਚ ਜੰਮ ਕੇ ਇੱਥੇ ਤੁਹਾਡੇ ਕੋਲ ਪਹੁੰਚਿਆ ਤੇ ਇੱਕ ਇੱਕ ਵੋਟ ਜਿਹੜੀ ਅਸੀਂ ਆਪਾਂ ਇਹਨੂੰ ਪਾ ਕੇ 1 ਤਰੀਕ ਨੂੰ ਕਾਮਯਾਬ ਕਰੀਏ, ਤਾਂ ਕਿ ਇਹ ਯਾਦ ਰੱਖੀਏ ਸਾਡਾ ਵੀ ਹਾਂ, ਸਾਡਾ ਬਲੌਂਗੀ ਦਾ ਜਿਹੜਾ ਹੈ ਮੁੱਖ ਜਿਹੜਾ ਹੈ ਭਾਗ, ਜਿਹੜਾ ਬਲੌਂਗੀ ਦਾ ਯੋਗਦਾਨ ਬਹੁਤ ਵੱਡਾ ਹੋਵੇ। ਤੇ ਮੈਂ ਸਾਰਾ ਹੀ ਕਹਿੰਦਾ, ਤੁਹਾਨੂੰ ਬੇਨਤੀਆਂ ਪ੍ਰਵਾਨ ਕਰਦਾ ਤੇ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਪ੍ਰਵਾਨ ਕਰਿਓ। ਮੈਂ ਦੋ ਨਾਅਰੇ ਲਾਵਾਂਗਾ, ਤੁਸੀਂ ਹੱਥ ਖੜੇ ਕਰਕੇ ਮੇਰੇ ਵੀਰੋ ਜਵਾਬ ਦਿਓ ਨਾਅਰੇ ਦਾ। ਨਾਅਰੇ ਨਾਲ: ਬਹੁਜਨ ਸਮਾਜ ਪਾਰਟੀ, ਬਹੁਜਨ ਸਮਾਜ ਪਾਰਟੀ, ਬਹੁਜਨ ਸਮਾਜ ਪਾਰਟੀ, ਬਹੁਜਨ ਸਮਾਜ ਪਾਰਟੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਬਹੁਜਨ ਸਮਾਜ ਪਾਰਟੀ ਦੇ ਵਰਕਰ, ਸਮਰਥਕ ਸਾਥੀਓ, ਬਾਬਾ ਸਾਹਿਬ ਅੰਬੇਡਕਰ ਨੂੰ ਯਾਦ ਕਰੀਏ। ਜੈ ਭੀਮ, ਜੈ ਭਾਰਤ। ਅਸੀਂ ਇਸ ਖਿੱਤੇ ਵਿੱਚ, ਇਸ ਇਲਾਕੇ 'ਚ ਰਹਿਣ ਵਾਲੇ ਗਰੀਬ ਲੋਕ ਹੈ। ਅਸੀਂ ਇਹਨਾਂ ਕਲੋਨੀਆਂ ਵਿੱਚ ਰਹਿਣ ਵਾਲੇ ਬਹੁਤ ਗਰੀਬ ਲੋਕ ਹੈ। ਅਸੀਂ ਉਹ ਲੋਕ ਹੈ ਜਿਨ੍ਹਾਂ ਨੂੰ ਆਪਣੇ ਛੋਟੇ-ਛੋਟੇ ਘਰ ਬਣਾਉਣ ਲਈ ਸਾਰੀ ਜ਼ਿੰਦਗੀ ਲਾ ਦੇਣੀ ਪੈਂਦੀ। ਅਸੀਂ ਉਹ ਲੋਕ ਹੈ ਜਿਹੜੇ ਬਹੁਤ ਛੋਟੇ-ਛੋਟੇ ਘਰਾਂ 'ਚ ਰਹਿੰਦੇ ਹਾਂ। ਅਸੀਂ ਉਹ ਲੋਕ ਹੈ ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਖਤ ਮਿਹਨਤ ਕਰਦੇ ਆ। ਸਖਤ ਮਿਹਨਤ ਕਰਕੇ ਵੀ ਘਰ ਦੇ ਸਾਰੇ ਮੈਂਬਰ ਮਿਹਨਤ ਕਰਨ ਦੇ ਬਾਵਜੂਦ ਵੀ ਰੋਟੀ, ਕੱਪੜਾ, ਮਕਾਨ, ਸਿਹਤ ਤੇ ਸਿੱਖਿਆ, ਪੰਜ ਚੀਜ਼ਾਂ ਸਾਡੀਆਂ ਪੂਰੀਆਂ ਨਹੀਂ ਪੈਂਦੀਆਂ।
ਅਸੀਂ ਇੰਨਾ ਨਹੀਂ ਕਮਾ ਪਾਉਂਦੇ ਕਿ ਸਾਡੀ ਰੋਟੀ ਪੂਰੀ ਹੋ ਜਾਏ, ਸਾਡਾ ਕੱਪੜਾ ਪੂਰਾ ਹੋ ਜਾਏ, ਸਾਡੇ ਮਕਾਨ ਦੇ ਸੁੱਖ ਸਾਧਨ ਪੂਰੇ ਹੋ ਜਾਣ, ਸਾਡੀ ਸਿਹਤ ਦੇ ਖਰਚੇ ਪੂਰੇ ਹੋ ਜਾਣ, ਸਾਡੇ ਧੀਆਂ ਪੁੱਤਰਾਂ ਦੇ ਬੱਚਿਆਂ ਦੇ ਐਜੂਕੇਸ਼ਨ ਦੇ ਖਰਚੇ ਪੂਰੇ ਹੋ ਜਾਣ। ਅਸੀਂ ਇਹ ਕਲੋਨੀਆਂ, ਚਾਹੇ ਉਹ ਆਜ਼ਾਦ ਨਗਰ ਕਲੋਨੀ, ਚਾਹੇ ਉਹ ਦਸ਼ਮੇਸ਼ ਨਗਰ ਕਲੋਨੀ, ਚਾਹੇ ਉਹ ਗੁਰੂ ਨਾਨਕ ਨਗਰ ਕਲੋਨੀ ਹੈ, ਚਾਹੇ ਬਾਬਾ ਸਾਹਿਬ ਅੰਬੇਡਕਰ ਨਗਰ ਕਲੋਨੀ ਹੈ, ਚਾਹੇ ਬਡ ਮਾਜਰਾ ਕਲੋਨੀ ਹੈ, ਇਹਨਾਂ ਕਲੋਨੀਆਂ 'ਚ ਅਸੀਂ ਉਹ ਲੋਕ ਰਹਿੰਦੇ ਆ ਜਿਹੜੇ ਕੋਈ ਯੂਪੀ ਤੋਂ ਆ ਕੇ ਇੱਥੇ ਵਸਿਆ, ਕੋਈ ਬਿਹਾਰ ਤੋਂ ਆ ਕੇ ਵਸਿਆ, ਕੋਈ ਛੱਤੀਸਗੜ੍ਹ ਤੋਂ ਆ ਕੇ ਵਸਿਆ। ਔਰ ਜਿੱਥੋਂ ਅਸੀਂ ਆਏ ਆ ਉੱਥੇ ਵੀ ਅਸੀਂ ਅੱਤ ਦੀ ਗਰੀਬੀ ਛੱਡ ਕੇ ਆਏ ਆ। ਜਿੱਥੇ ਆ ਕੇ ਅੱਜ ਅਸੀਂ ਰਹਿੰਦੇ ਆ ਇੱਥੇ ਵੀ ਅੱਤ ਦੀ ਗਰੀਬੀ 'ਚ ਰਹਿੰਦੇ ਹਾਂ। ਸਾਨੂੰ ਪੰਜ ਚੀਜ਼ਾਂ ਚਾਹੀਦੀਆਂ ਸੀ ਸਰਕਾਰ ਕੋਲੋਂ। ਸਰਕਾਰ ਸਾਡੇ ਲਈ ਪੰਜ ਚੀਜ਼ਾਂ ਦਾ ਪ੍ਰਬੰਧ ਕਰਦਾ ਹੈ। ਨੰਬਰ 1 ਰੋਜੀ ਰੁਜ਼ਗਾਰ ਦਾ, ਦੂਜਾ ਕੱਪੜੇ ਦਾ, ਤੀਜਾ ਮਕਾਨ ਦਾ, ਚੌਥਾ ਸਿਹਤ, ਪੰਜਵੀਂ ਸਿੱਖਿਆ। ਪਰ ਪੰਜਾਬ 'ਚ ਤੁਹਾਨੂੰ ਰਹਿੰਦਿਆਂ ਨੂੰ ਕਿਸੇ ਨੂੰ 20 ਸਾਲ ਹੋ ਗਏ, ਕਿਸੇ ਨੂੰ 30 ਸਾਲ। ਵੋਟਾਂ ਤੁਹਾਡੀਆਂ ਇੱਥੇ, ਰਾਸ਼ਨ ਕਾਰਡ ਤੁਹਾਡੇ ਇੱਥੇ, ਹਰ ਚੀਜ਼ ਤੁਹਾਡੀ ਇੱਥੇ, ਪਰ ਸਿਹਤ ਦਾ ਇਲਾਜ ਲਈ, ਸਿਹਤ ਦੀ ਦੇਖਭਾਲ ਲਈ ਸਾਨੂੰ ਛੋਟੇ ਛੋਟੇ ਡਾਕਟਰ ਆ। ਜਦੋਂ ਬੜੀ ਬਿਮਾਰੀ 'ਚ ਫਸਦੇ ਆ ਫਿਰ ਪੀਜੀਆਈ ਧੱਕੇ ਖਾਂਦੇ ਆ। ਪ੍ਰਾਈਵੇਟ ਹਸਪਤਾਲਾਂ ਦੇ ਇਲਾਜ ਜੋਗੇ ਸਾਡੇ ਕੋਲ ਪੈਸੇ ਨਹੀਂ ਹੁੰਦੇ। ਔਰ ਬੱਚੇ, ਧੀ ਪੁੱਤ ਆ ਛੋਟੇ ਛੋਟੇ ਬੱਚੇ ਨੀਲਾ ਝੰਡਾ ਲੈ ਕੇ ਬੈਠੇ, ਇਹਨਾਂ ਬੱਚਿਆਂ ਨੂੰ ਡਾਕਟਰ ਬਣਾਉਣਾ, ਇਹਨਾਂ ਬੱਚਿਆਂ ਚੋਂ ਵਕੀਲ ਬਣਾਉਣੇ, ਇਹਨਾਂ ਬੱਚਿਆਂ ਚੋਂ ਜੱਜ ਬਣਾਉਣੇ, ਇਹਨਾਂ ਬੱਚਿਆਂ ਚੋਂ ਬਾਬਾ ਸਾਹਿਬ ਅੰਬੇਡਕਰ ਵਰਗੇ ਬਣਾਉਣੇ। ਅਸੀਂ ਬਣਾ ਸਕੀਏ, ਅੱਖ ਦਾ ਹੀ ਸੁਪਨਾ ਆ ਪੂਰਾ ਪੂਰਾ ਹੋ ਜਾਏ, ਨਜ਼ਰ ਨਹੀਂ ਆਉਂਦਾ। ਕਿਉਂ ਨਜ਼ਰ ਨਹੀਂ ਆਉਂਦਾ? ਮਕਾਨ ਆਪਣਾ ਆ 85 ਕਿੱਲਿਆਂ ਦੀ ਸਰਕਾਰੀ ਜਗ੍ਹਾ ਹੈ। ਤੇ ਸਾਹਿਬ ਕਾਸ਼ੀ ਰਾਮ ਬਾਬਾ ਸਾਹਿਬ ਅੰਬੇਡਕਰ ਦਾ ਦੂਸਰਾ ਰੂਪ, ਬਾਬਾ ਸਾਹਿਬ ਦਾ ਦੂਸਰਾ ਨਾਮ ਕਾਸ਼ੀ ਰਾਮ, ਕਾਸ਼ੀ ਰਾਮ। ਤੇ ਕਾਸ਼ੀ ਰਾਮ ਸਾਹਿਬ ਦੀ ਉੱਤਰਾਧਿਕਾਰੀ ਤੁਹਾਡੇ ਵਿੱਚ ਪੈਦਾ ਹੋਈ ਭੈਣ ਕੁਮਾਰੀ ਮਾਇਆਵਤੀ। ਜਦੋਂ ਭੈਣ ਮਾਇਆਵਤੀ ਜੀ ਦਾ ਰਾਜ ਆਇਆ ਉਹਨੇ ਹਰ ਗਰੀਬ ਲਈ ਘਰ ਦਾ ਵੀ ਪ੍ਰਬੰਧ ਕੀਤਾ। ਕਾਸ਼ੀ ਰਾਮ ਸਾਹਿਬ ਆਵਾਸ ਯੋਜਨਾ, ਕਾਸ਼ੀ ਰਾਮ ਸਾਹਿਬ ਆਵਾਸ ਯੋਜਨਾ, ਦੋ ਬੈੱਡਰੂਮ, ਇੱਕ ਸਟੱਡੀ ਰੂਮ, ਇੱਕ ਕਿਚਨ, ਇੱਕ ਬਾਥਰੂਮ, ਇਹ ਸੈੱਟ ਬਣਾ ਕੇ ਦਿੱਤੇ ਗਰੀਬਾਂ। ਪਰ ਜਿੱਥੇ ਅਸੀਂ ਰਹਿੰਦੇ ਆ ਪੰਜਾਬ 'ਚ, ਕਹਿੰਦੇ ਗੁਰੂਆਂ ਪੀਰਾਂ ਦੀ ਧਰਤੀ ਹੈ। ਗੁਰੂਆਂ ਪੀਰਾਂ ਦੀ ਧਰਤੀ ਤੇ ਗਰੀਬ ਲਈ ਘਰ ਨਹੀਂ ਬਣ ਰਿਹਾ। ਗਊਆਂ ਲਈ ਤਾਂ ਘਰ ਬਣ ਰਿਹਾ, ਜਾਨਵਰ ਲਈ ਤਾਂ ਘਰ ਬਣ ਰਿਹਾ, ਗਊਆਂ ਲਈ ਤਾਂ ਗਊਸ਼ਾਲਾ ਵੀ ਬਣ ਰਹੀ ਆ, ਲੇਕਿਨ ਗਰੀਬ ਲਈ ਗਰੀਬ ਖਾਨਾ ਨਹੀਂ ਬਣ ਰਿਹਾ। ਕਿਉਂ ਨਹੀਂ ਬਣ ਰਿਹਾ? ਕਿ ਗਰੀਬ ਨੇ, ਪੰਜਾਬ ਦੇ ਗਰੀਬ ਨੇ ਭੈਣ ਮਾਇਆਵਤੀ ਵਰਗਾ ਰਾਜ ਨਹੀਂ ਲੈ ਕੇ ਆਏ। ਭੈਣ ਮਾਇਆਵਤੀ ਦਾ ਹਾਥੀ ਜਿਤਾਉਣ ਲਈ ਕੰਮ ਨਹੀਂ ਕੀਤਾ। ਇਹ ਜਿੰਨੀਆਂ ਕਲੋਨੀਆਂ ਦਾ ਗਰੀਬ ਸਮਾਜ ਹੈ, ਕਾਂਗਰਸ ਵੋਟਾਂ ਵਾਲੇ ਦਿਨ ਮੁੱਲ ਪਾਉਣ ਆਉਂਦੇ ਆ, ਅਕਾਲੀ ਇਹਨਾਂ ਕਲੋਨੀਆਂ 'ਚ ਮੁੱਲ ਪਾਉਣ ਆਉਂਦੇ ਆ, ਬੀਜੇਪੀ ਵਾਲੇ ਖਰੀਦਣ ਆਉਂਦੇ ਆ। ਕਹਿੰਦੇ ਆ ਇੱਥੇ ਗਰੀਬ ਨਹੀਂ ਰਹਿੰਦੇ। ਇਹ ਦੂਜੀਆਂ ਪਾਰਟੀਆਂ ਕਹਿੰਦੀਆਂ ਇੱਥੇ ਗਰੀਬ ਨਹੀਂ ਰਹਿੰਦੇ, ਵਿਕਾਊ ਵੋਟ ਰਹਿੰਦਾ ਆ, ਵਿਕਾਊ ਵੋਟ। ਔਰ ਅਸੀਂ ਕਦੇ ਬੀਜੇਪੀ ਕਾਂਗਰਸ ਨੂੰ ਮੂੰਹ ਤੋੜ ਜਵਾਬ ਨਹੀਂ ਦਿੱਤਾ। ਅਸੀਂ ਆਪਣੀ ਇੱਜ਼ਤ ਔਰ ਅਣਖ, ਸਨਮਾਨ ਕਦੀ ਬਹਾਲ ਨਹੀਂ ਕੀਤਾ। ਮੇਰੀ ਬੇਨਤੀ ਹੈ ਤੁਹਾਡੇ ਅੱਗੇ, ਮੈਂ ਵੀ ਮਜ਼ਦੂਰ ਦਾ ਪੁੱਤ ਆ ਕੇ ਤੁਹਾਡੇ 'ਚ ਖੜਾ ਹੋਇਆ। ईंट के भट्टे पे काम करने वाले मोहन सिंह का बेटा आपके बीच में खड़ा है। साहब काशीराम का सिपाही खड़ा है, बहन मायावती का सिपाही आपके बीच में खड़ा है, अपने भाइयों की इज्जत और मान सम्मान के लिए खड़ा है। बताओ मेरे भाइयों, क्या फैसला इस बार का इलेक्शन मान सम्मान के लिए?